ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਦੋ ਦੋਸਤਾਂ ਦੀ। ਦੋਸਤ ਸੀ ਬੜੇ ਹੀ ਪੱਕੇ, ਜਿੱਥੇ ਵੀ ਜਾਂਦੇ ਇਕੱਠੇ ਜਾਂਦੇ, ਜੋ ਵੀ ਕੰਮ ਕਰਦੇ ਇਕੱਠੇ ਕਰਦੇ। ਆਮ ਤੌਰ ਤੇ ਉਹ ਆਪਦਾ ਕੰਮਕਾਰ ਕਰਨ ਦੇ ਲਈ ਪਿੰਡ ਤੋਂ ਦੂਰ ਤੁਰ ਕੇ ਜਾਂਦੇ ਸੀ। ਤਾਂ ਰਸਤੇ ਦੇ ਵਿੱਚ ਇੱਕ ਜੰਗਲ ਆਉਂਦਾ ਸੀ। ਉਹ ਪਾਰ ਕਰਨਾ ਉਹਨਾਂ ਨੂੰ ਥੋੜ੍ਹਾ ਔਖਾ ਲੱਗਦਾ ਸੀ, ਪਰ ਜੇ ਕੰਮ ਕਰਨਾ ਹੈ ਤਾਂ ਉਹ ਪਾਰ ਤਾਂ ਕਰਨਾ ਹੀ ਪੈਣਾ ਸੀ। ਜੰਗਲੀ ਜਾਨਵਰਾਂ ਦਾ ਉੱਥੇ ਡਰ ਹੀ ਰਹਿੰਦਾ ਸੀ, ਪਰ ਫਿਰ ਵੀ ਉਹ ਇੱਕ ਦੂਸਰੇ ਦੇ ਸਹਾਰੇ ਨਾਲ ਇਹ ਕੰਮ ਕਰੀ ਜਾਂਦੇ ਸੀ। ਇੱਕ ਵਾਰ ਕੀ ਹੋਇਆ ਕਿ ਉਹ ਜੰਗਲ ਪਾਰ ਕਰ ਰਹੇ ਸੀ ਤੇ ਉਹਨਾਂ ਨੂੰ ਦੂਰੋਂ ਇੱਕ ਰਿੱਛ ਦਿਖਾਈ ਦਿੱਤਾ। ਰਿੱਛ ਬੜਾ ਹੀ ਖੂੰਖਾਰ ਸੀ, ਬਹੁਤ ਵੱਡਾ ਤੇ ਦੇਖਣ 'ਚ ਭਿਆਨਕ ਸੀ। ਤਾਂ ਹੁਣ ਦੋਸਤਾਂ ਨੂੰ ਲੱਗਿਆ ਕਿ ਇਹ ਤਾਂ ਸਾਨੂੰ ਖਾ ਹੀ ਜਾਊਗਾ। ਤਾਂ ਕੀ ਹੋਇਆ ਕਿ ਇੱਕ ਦੋਸਤ ਹੈ ਜਿਹੜਾ, ਉਹਨੂੰ ਦਰਖਤ ਦੇ ਉੱਤੇ ਚੜ੍ਹਨਾ ਆਉਂਦਾ ਸੀ। ਤਾਂ ਉਹ ਤਾਂ ਮਿੰਟ ਦੇ ਵਿੱਚ ਦਰਖਤ ਦੇ ਉੱਤੇ ਚੜ੍ਹ ਕੇ ਬਹੁਤ ਉੱਚਾ ਹੋ ਕੇ ਟਾਹਣੀ 'ਤੇ ਬੈਠ ਗਿਆ। ਤੇ ਦੂਸਰਾ ਵਿਚਾਰਾ ਜਿਹੜਾ, ਉਹਨੂੰ ਦਰਖਤ 'ਤੇ ਚੜ੍ਹਨਾ ਹੀ ਨਹੀਂ ਸੀ ਆਉਂਦਾ। ਤਾਂ ਉਹਨੇ ਬਹੁਤ ਆਵਾਜ਼ਾਂ ਮਾਰੀਆਂ ਕਿ ਮੈਨੂੰ ਵੀ ਲੈ ਚੱਲ, ਪਰ ਨਹੀਂ, ਉਹਨੂੰ ਤਾਂ ਇਹ ਸੀ ਕਿ ਮੈਂ ਆਪਦੀ ਜਾਨ ਬਚਾਵਾਂ, ਜੇ ਇਹ ਮਰਦਾ ਤਾਂ ਮਰ ਜੇ। ਹੁਣ ਹੇਠਾਂ ਜਿਹੜਾ ਦੋਸਤ ਜਿਹਨੂੰ ਦਰਖਤ 'ਤੇ ਚੜ੍ਹਨਾ ਨਹੀਂ ਸੀ ਆਉਂਦਾ, ਉਹਨੂੰ ਸਮਝ ਆ ਗਈ ਕਿ ਇਹ ਤਾਂ ਬਚ ਜੂਗਾ ਤੇ ਮੈਂ ਹੀ ਮਰੂੰਗਾ। ਤਾਂ ਉਹਨੇ ਥੋੜ੍ਹਾ ਜਿਹਾ ਦਿਮਾਗ ਲਾਇਆ, ਸੋਚਿਆ। ਉਹਨੇ ਕਿਤੇ ਸੁਣਿਆ ਹੋਇਆ ਸੀ ਕਿ ਮਰੇ ਹੋਏ ਇਨਸਾਨ ਨੂੰ ਤਾਂ ਰਿੱਛ ਖਾਂਦੇ ਨਹੀਂ। ਤਾਂ ਉਹਨੇ ਸੋਚਿਆ ਕਿ ਇਹੀ ਇੱਕ ਤਰੀਕਾ ਹੈ ਕਿ ਮੈਂ ਦਰਖਤ ਦੇ ਹੇਠਾਂ ਪੈ ਜਾਂਦਾ ਅਤੇ ਆਪਦਾ ਸਾਹ ਰੋਕ ਲੈਂਦਾ, ਕਿਉਂਕਿ ਜੇ ਕਿਧਰੇ ਵੀ ਭੱਜੂਗਾ ਤਾਂ ਰਿੱਛ ਨੇ ਤਾਂ ਮੈਨੂੰ ਫੜ ਹੀ ਲੈਣਾ। ਜੇ ਮੈਂ ਸਾਹ ਰੋਕ ਕੇ ਪਿਆ ਰਹੂੰਗਾ ਤਾਂ ਰਿੱਛ ਸਮਝੂਗਾ ਕਿ ਇਹ ਤਾਂ ਮਰਿਆ ਹੋਇਆ, ਅਤੇ ਫਿਰ ਉਹ ਚਲਾ ਜਾਊਗਾ, ਸ਼ਾਇਦ ਮੈਂ ਬਚ ਜਾਂ। ਤਾਂ ਉਹਨੇ ਇੱਦਾਂ ਹੀ ਕੀਤਾ। ਉੱਪਰ ਤਾਂ ਦੋਸਤ ਹੈ ਜਿਹੜਾ, ਉਹ ਦਰਖਤ 'ਤੇ ਚੜ੍ਹਿਆ ਬੈਠਾ ਸੀ, ਸਾਰਾ ਕੁਛ ਦੇਖੀ ਜਾਂਦਾ ਸੀ, ਅਤੇ ਜਿਹੜਾ ਹੇਠਾਂ ਜਿਹਨੂੰ ਦਰਖਤ 'ਤੇ ਚੜ੍ਹਨਾ ਨਹੀਂ ਸੀ ਆਉਂਦਾ, ਉਹ ਸਾਹ ਰੋਕ ਕੇ ਪੈ ਗਿਆ। ਰਿੱਛ ਕੋਲ ਆਇਆ। ਸੱਚੀ ਰਿੱਛ ਹੈ ਜਿਹੜਾ, ਉਸਨੇ ਉਹਨੂੰ ਸੁੰਘਿਆ, ਕੋਲੇ ਆਇਆ ਤਾਂ ਰਿੱਛ ਨੂੰ ਸੱਚਮੁੱਚ ਹੀ ਇਉਂ ਲੱਗਿਆ ਕਿ ਇਹ ਤਾਂ ਮਰਿਆ ਹੋਇਆ, ਅਤੇ ਰਿੱਛ ਹੈ ਜਿਹੜਾ ਉਹ ਅੱਗੇ ਚਲਾ ਗਿਆ। ਜਦੋਂ ਉਹ ਅੱਖਾਂ ਤੋਂ ਦੂਰ ਹੋ ਗਿਆ ਤਾਂ ਜਿਹੜਾ ਦਰਖਤ 'ਤੇ ਚੜ੍ਹਿਆ ਹੋਇਆ ਦੋਸਤ ਸੀ ਉਹ ਹੇਠਾਂ ਆ ਗਿਆ, ਅਤੇ ਜਿਹੜਾ ਬਚਣ ਲਈ ਪਿਆ ਸੀ ਉਹ ਵੀ ਉੱਠ ਕੇ ਬੈਠ ਗਿਆ। ਉਹਨੇ ਤਾਂ ਸ਼ੁਕਰ ਮਨਾਇਆ ਕਿ ਚਲੋ ਮੈਨੂੰ ਇਹ ਕਿਸੇ ਵੇਲੇ ਜਿਹੜਾ ਸੁਣਿਆ ਹੋਇਆ ਸੀ ਕਿ ਇਹ ਜਿਉਂਦੇ ਆਦਮੀਆਂ ਨੂੰ ਹੀ ਖਾਂਦਾ, ਮਰਿਆਂ ਨੂੰ ਨਹੀਂ ਖਾਂਦਾ, ਮੇਰੇ ਅੱਜ ਕੰਮ ਆ ਗਿਆ। ਪਰ ਜਿਹੜਾ ਦੋਸਤ ਹੇਠਾਂ ਉਤਰ ਕੇ ਆਇਆ ਨਾ ਦਰਖਤ ਤੋਂ, ਤਾਂ ਉਹ ਉਹਨੂੰ ਪੁੱਛਦਾ ਕਿ ਰਿੱਛ ਤੇਰੇ ਕੰਨ ਦੇ ਵਿੱਚ ਕੀ ਕਹਿੰਦਾ ਸੀ? ਕਿਉਂਕਿ ਉਹਨੂੰ ਇਉਂ ਲੱਗਿਆ ਜਦੋਂ ਰਿੱਛ ਸੁੰਘ ਰਿਹਾ ਸੀ ਵੀ ਜਿਵੇਂ ਉਹਦੇ ਕੰਨ ਦੇ ਵਿੱਚ ਕੁਛ ਬੋਲ ਰਿਹਾ ਹੁੰਦਾ।
ਤਾਂ ਹੁਣ ਜਿਹੜੇ ਦੋਸਤ ਸਾਹ ਰੋਕ ਕੇ ਪਿਆ ਹੋਇਆ ਸੀ, ਉਹ ਕਹਿੰਦਾ, ਰਿੱਛ ਮੇਰੇ ਕੰਨ 'ਚ ਕਹਿ ਰਿਹਾ ਸੀ ਕਿ ਤੈਨੂੰ ਇਸ ਸਵਾਰਥੀ ਮਿੱਤਰ ਦੇ ਨਾਲ ਹੁਣ ਦੋਸਤੀ ਨਹੀਂ ਰੱਖਣੀ ਚਾਹੀਦੀ, ਤੂੰ ਆਪਦਾ ਰਾਹ ਲੈ ਤੇ ਇਹ ਆਪਦਾ ਰਾਹ ਲਵੇ। ਇਹ ਕਹਿ ਕੇ ਉਹ ਦੋਸਤ ਹੈ ਜਿਹੜਾ, ਉਹ ਇਕੱਲਾ ਹੀ ਕੰਮ ਲੱਭਣ ਲਈ ਚਲਾ ਗਿਆ। ਤੇ ਜਿਹੜਾ ਦੋਸਤ ਦਰਖਤ ਦੇ ਉੱਤੇ ਚੜ੍ਹ ਗਿਆ ਸੀ, ਬਿਨਾਂ ਆਪਦੇ ਦੋਸਤ ਦੀ ਪਰਵਾਹ ਕਰੇ, ਬਿਨਾਂ ਉਹਦੀ ਮਦਦ ਕੋਈ ਕਰੇ, ਉਹ ਉੱਥੇ ਖੜ੍ਹਾ ਪਛਤਾ ਰਿਹਾ ਸੀ ਕਿ ਮੈਂ ਕਿਉਂ ਨਾ ਇਹਦੀ ਕੋਈ ਮਦਦ ਕੀਤੀ। ਉਹਨੂੰ ਸਮਝ ਆ ਗਈ ਸੀ ਕਿ ਇਹ ਰਿੱਛ ਨੇ ਨਹੀਂ ਕਿਹਾ, ਇਹ ਮੇਰਾ ਦੋਸਤ ਹੀ ਕਹਿ ਰਿਹਾ। ਤਾਂ ਗੱਲ ਇਹ ਹੈ ਕਿ ਇਹੋ ਜਿਹੇ ਲੋਕਾਂ ਤੋਂ ਦੂਰ ਹੀ ਰਹੋ ਜਿਨ੍ਹਾਂ ਨੇ ਲੋੜ ਵੇਲੇ ਤੁਹਾਡੇ ਕੰਮ ਨਹੀਂ ਆਉਣਾ ਤੇ ਉਂਝ ਆਸੇ-ਪਾਸੇ ਹੀ ਰਹਿਣਾ ਤੁਹਾਡੇ। ਤਾਂ ਇਹੋ ਜਿਹੇ ਦੋਸਤਾਂ ਤੋਂ ਕੀ ਫਾਇਦਾ ਆਪਾਂ ਨੂੰ ਉਹਨਾਂ ਦੇ ਨਾਲ ਮਿਲ ਕੇ ਆਪਣੀ ਸਾਰੀ ਐਨਰਜੀ ਹੈ ਜਿਹੜੀ ਉਹਨਾਂ 'ਤੇ ਲਾ ਕੇ, ਕਿਉਂਕਿ ਜਦੋਂ ਕੋਈ ਮੁਸੀਬਤ ਨਹੀਂ, ਜਦੋਂ ਅਸੀਂ ਖੁਸ਼ ਹਾਂ, ਉਦੋਂ ਤਾਂ ਸਾਨੂੰ ਕਿਸੇ ਦੀ ਇੰਨੀ ਜ਼ਿਆਦਾ ਲੋੜ ਹੁੰਦੀ ਹੋਈ ਨਹੀਂ। ਆਪ ਹੀ ਸਾਡੇ ਮਨ ਹੈ ਜਿਹੜਾ, ਉਹਦੇ ਵਿੱਚ ਮੋਟੀਵੇਸ਼ਨ ਹੁੰਦੀ ਹੈ। ਜਦੋਂ ਅਸੀਂ ਕਿਸੇ ਮੁਸ਼ਕਲ 'ਚ ਹੁੰਦੇ ਹਾਂ, ਉਦੋਂ ਸਾਨੂੰ ਲੋੜ ਹੁੰਦੀ ਹੈ ਹੈਲਪ ਦੀ, ਅਤੇ ਜਦੋਂ ਉਦੋਂ ਹੀ ਕਿਸੇ ਨੇ ਹੈਲਪ ਨਹੀਂ ਕਰਨੀ, ਤਾਂ ਫਿਰ ਇਹੋ ਜਿਹੇ ਦੋਸਤ ਤੋਂ ਕਰਾਉਣਾ ਵੀ ਕੀ ਹੈ। Thank you.